Khalsa ਪੰਥ ਦੀ ਇਸ ਸੂਰਮਗਤੀ ਭਰੀ ਟਾਕਰਾ ਜੰਗ ਦਾ ਖਾਸੋ ਖਾਸ ਤੇ ਵਿਲੱਖਣ ਪਹਿਲੂ ਇਹ ਸੀ ਕਿ ਇਹਨਾਂ ਬਿਪਤਾ ਭਰੇ ਤੇ ਲਹੂ ਨੁੱਚੜਦੇ ਸਮਿਆਂ ਅੰਦਰ Khalsa ਜੀ ਦੇ ਮਨ ਦੀ ਤਾਰ ਲਗਾਤਾਰ ਸ੍ਰੀ ਹਰਿਮੰਦਰ ਸਾਹਿਬ ਨਾਲ ਜੁੜੀ ਰਹੀ। ਕੋਈ ਗੈਬੀ ਕਸ਼ਿਸ਼ ਉਸ ਨੂੰ ਵਾਰ-ਵਾਰ ਹਰਿਮੰਦਰ ਸਾਹਿਬ ਵੱਲ ਖਿੱਚਦੀ ਰਹੀ ਤੇ ਬੇਰਹਿਮ ਹਕੂਮਤੀ ਬੰਦਸ਼ਾਂ ਦੇ ਬਾਵਜੂਦ ਪਾਵਨ ਸਰੋਵਰ ਅੰਦਰ ਚੁੱਭੀ ਲਾਉਣ ਦਾ ਚਾਅ ਤੇ ਵਲਵਲਾ ਉਸ ਨੂੰ ਮੌਤ ਨਾਲ ਲੁਕਣ ਮੀਟੀ ਖੇਡਣ ਲਈ ਪ੍ਰੇਰਦਾ ਰਿਹਾ। ਉਸ ਵੇਲੇ ਵੀ ਜਦ Sikh ਧਰਮ ਦਾ ਖੁਰਾ ਖੋਜ ਮਿਟਾਉਣ ਤੇ ਤੁਲੇ ਮੁਗਲ ਹਾਕਮਾਂ ਨੇ ਖਾਲਸੇ ਦਾ Punjab ਦੀ ਧਰਤੀ ਤੇ ਜਿਉਣਾ ਦੁੱਭਰ ਕਰ ਦਿੱਤਾ ਹੋਇਆ ਸੀ, ਜੰਗਲਾਂ ਬੇਲਿਆਂ ਅੰਦਰ ਵੀ ਉਹਨਾਂ ਦਾ ਲਗਾਤਾਰ ਸ਼ਿਕਾਰ ਪਿੱਛਾ ਕੀਤਾ ਜਾ ਰਿਹਾ ਸੀ। ਉਹਨਾਂ ਦੇ ਪਰਿਵਾਰ ਤੇ ਘਰ-ਬਾਰ ਉਜਾੜ ਦਿੱਤੇ ਗਏ ਸਨ। ਸਿਦਕਵਾਨ ਸਿੰਘਣੀਆਂ ਉੱਤੇ ਦਿਲਾਂ ਨੂੰ ਦਹਿਲਾ ਦੇਣ ਵਾਲੇ ਅਤਿਆਚਾਰ ਢਾਏ ਜਾ ਰਹੇ ਸਨ ਤੇ ਉਹਨਾਂ ਦੇ ਦੁੱਧ ਚੁੰਘਦੇ ਮਾਸੂਮ ਬਾਲਾਂ ਨੂੰ ਬਰਛਿਆਂ ਦੀਆਂ ਨੋਕਾਂ ਤੇ ਟੰਗਿਆ ਜਾ ਰਿਹਾ ਸੀ। ਤਾਂ ਉਸ ਵੇਲੇ ਵੀ Singh ਆਪਣੇ ਛੁਪਣ ਟਿਕਾਣਿਆਂ ਚੋਂ ਨਿਕਲ ਕੇ ਰਾਤ ਬਰਾਤੇ ਘੋੜਿਆਂ ਤੇ ਸਵਾਰ ਹੋ ਕੇ ਅਸਮਾਨੀ ਬਿਜਲੀ ਦੀ ਲਿਸ਼ਕੋਰ ਵਰਗੀ ਤੇਜ਼ੀ ਨਾਲ ਸ੍ਰੀ ਹਰਿਮੰਦਰ ਸਾਹਿਬ ਦੇ ਸਨਮੁਖ ਆ ਪ੍ਰਗਟ ਹੁੰਦੇ ਸਨ ਤੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਨ ਦਾ ਅਮੋੜ ਚਾਅ ਪੂਰਾ ਕਰਕੇ ਮੁੜ ਰਾਤ ਦੇ ਹਨੇਰੇ 'ਚ ਅਲੋਪ ਹੋ ਜਾਇਆ ਕਰਦੇ ਸਨ। Sikh ਧਰਮ ਤੇ ਇਤਿਹਾਸ 'ਚ ਗੂੜ੍ਹੀ ਦਿਲਚਸਪੀ ਰੱਖਣ ਵਾਲੇ ਖੋਜੀ ਜੌਨ ਮੈਲਕਮ ਨੇ ਸਿੱਖਾਂ ਦੀ ਆਪਣੇ ਇਸ਼ਟ ਨਾਲ ਇਸ ਅਨੋਖੀ ਮੁਹੱਬਤ ਦੀ ਦਾਦ ਇਹਨਾਂ ਸ਼ਬਦਾਂ 'ਚ ਦਿੱਤੀ ਹੈ। ਇੱਕ ਸਮਕਾਲੀ ਮੁਸਲਿਮ ਲਿਖਾਰੀ ਦੇ ਦੱਸਣ ਮੁਤਾਬਕ ਤੇਜ਼ ਰਫ਼ਤਾਰ Sikh ਘੋੜਸਵਾਰ ਸ਼ੂਟ ਵੱਟ ਕੇ ਆਪਣੀ ਸ਼ਰਧਾ ਦੇ ਕੇਂਦਰ ਵੱਲ ਆਉਂਦੇ ਆਮ ਵੇਖੇ ਜਾਂਦੇ ਸਨ। ਇਸ ਕੋਸ਼ਿਸ਼ ਵਿੱਚ ਉਹ ਅਕਸਰ ਜਾਨ ਤੋਂ ਹੱਥ ਧੋ ਬਹਿੰਦੇ ਸਨ। ਕਈ ਵਾਰ ਪਕੜੇ ਜਾਂਦੇ ਸਨ, ਪਰ ਅਜਿਹੇ ਮੌਕੇ ਉਹ ਮਰਨ ਤੋਂ ਟਾਲਣ ਦੀ ਥਾਵੇਂ ਸ਼ਹਾਦਤ ਦਾ ਤਾਜ ਪਹਿਨਣ ਨੂੰ ਤਰਜੀਹ ਦਿੰਦੇ ਸਨ। ਉਸੇ ਮੁਸਲਿਮ ਲੇਖਕ ਅਨੁਸਾਰ Amritsar ਵੱਲ ਜਾਂਦਾ ਜੋ ਵੀ Sikh ਪਕੜਿਆ ਗਿਆ, ਉਸ ਵੱਲੋਂ ਆਪਣਾ ਧਰਮ ਛੱਡ ਜਾਣ ਦੀ ਇੱਕ ਵੀ ਉਦਾਹਰਣ ਨਹੀਂ ਮਿਲਦੀ।
ਇੱਕ ਪਾਸੇ SantJarnailSinghBhindranwale, ਜਿਸ ਨੂੰ ਭਾਈ ਅਮਰੀਕ Singh ਅਤੇ ਮੇਜਰ ਜਨਰਲ ਸ਼ੁਬੇਗ Singh ਸਹਿਯੋਗ ਦੇ ਰਹੇ ਸਨ, ਦੀ ਅਗਵਾਈ ਹੇਠਲੇ Sikh ਰਖਵਾਲਿਆਂ ਅਤੇ ਦੂਜੇ ਪਾਸੇ ਲੈਫਟੀਨੈਂਟ ਜਨਰਲ ਕ੍ਰਿਸ਼ਨਾ ਸਵਾਮੀ ਸੁੰਦਰ ਜੀ, ਲੈਫਟੀਨੈਂਟ ਜਨਰਲ ਰਣਜੀਤ Singh ਦਿਆਲ ਅਤੇ ਕੁਲਦੀਪ Singh ਬਰਾੜ ਦੀ ਕਮਾਨ ਹੇਠ ਵੱਡੀ ਤਾਦਾਦ ਵਿੱਚ ਭਾਰਤੀ ਫੌਜ ਵਿਚਾਲੇ ਸਰਾਸਰ ਬੇਜੋੜ ਲੜਾਈ ਸੀ। ਭਾਰਤੀ ਫੌਜ ਦੇ ਹਥਿਆਰਾਂ ਦੇ ਮੁਕਾਬਲੇ Sikh ਰਖਵਾਲਿਆਂ ਕੋਲ ਬਿਲਕੁਲ ਸਧਾਰਨ ਅਤੇ ਰਵਾਇਤੀ ਹਥਿਆਰ ਸਨ। ਉਹਨਾਂ ਕੋਲ LMG ਤੋਂ ਵੱਧ ਉੱਤਮ ਕੋਈ ਹਥਿਆਰ ਨਹੀਂ ਸੀ। ਜਿਹੜੇ ਹੋਰ ਸ਼ਸਤਰ ਉਹਨਾਂ ਕੋਲ ਸਨ, ਉਹਨਾਂ 'ਚ ਸਟੇਨਗਨਾਂ, 30 ਬੋਰ ਦੀਆਂ ਕਾਰਬਾਈਨਾਂ, ਸਵੈ-ਚਾਲਿਤ ਰਾਈਫਲਾਂ SLR, 303 bore ਦੀਆਂ ਰਾਈਫਲਾਂ, ਵੱਖ-ਵੱਖ ਬੋਰਾਂ ਦੇ ਪਿਸਤੌਲ ਅਤੇ ਰਿਵਾਲਵਰ ਅਤੇ ਕੁਝ ਹੱਥ ਗੋਲੇ ਸਨ। ਦੂਜੇ ਪਾਸੇ ਭਾਰਤੀ ਫੌਜ ਵਿਜੰਤਾ ਟੈਂਕ, ਭਾਰੀ ਹਾਵਿਟਜ਼ਰ ਤੋਪਾਂ ਅਤੇ ਹਾਵਲ ਗੰਨਾਂ, ਜਿਨ੍ਹਾਂ ਨਾਲ 20 ਪਾਉਂਡਰ ਗੋਲੇ ਦਾਗੇ ਜਾਂਦੇ ਸਨ, ਮਾਰਟਰਾਂ, ਮਸ਼ੀਨ ਗੰਨਾਂ, ਲਾਈਟ ਮਸ਼ੀਨ ਗੰਨਾਂ ਅਤੇ ਤੋਪਖਾਨੇ ਦੇ ਹੋਰ ਛੁੱਟ-ਪੁੱਟ ਹਥਿਆਰਾਂ ਨਾਲ ਲੈਸ ਸੀ, ਜੋ ਕਿ ਦੁਸ਼ਮਣ ਦੇਸ਼ ਵਿਰੁੱਧ ਮੈਦਾਨੀ ਜੰਗ ਵਿੱਚ ਵਰਤੇ ਜਾਂਦੇ ਨੇ।
ਇਸ ਤੋਂ ਇਲਾਵਾ ਫੌਜ ਕੋਲ ਸਟਨ ਗੈਸ ਬੰਬ, ਭਾਵ ਬੇਹੋਸ਼ ਕਰਨ ਵਾਲੀ ਗੈਸ ਵਾਲੇ ਬੰਬ, ਅੱਗ ਲਾਊ ਬੰਬ, ਭਾਰੀ ਵਿਸਫੋਟਕ ਹੱਥਗੋਲੇ, ਬਖਤਰਬੰਦ ਗੱਡੀਆਂ ਅਤੇ ਹੋਰ ਨਫੀਸ ਹਥਿਆਰ ਵੀ ਸਨ। ਫੌਜ ਨੇ ਰੂਸ ਦੇ ਬਣੇ ਹੈਲੀਕਾਪਟਰ ਵੀ ਵਰਤੋਂ 'ਚ ਲਿਆਂਦੇ। ਗਿਣਤੀ ਪੱਖੋਂ ਵੀ ਭਾਰਤੀ ਫੌਜ ਦੀ ਤੁਲਨਾ 'ਚ ਜੁਝਾਰੂ Sikh ਬਹੁਤ ਥੋੜ੍ਹੇ ਸਨ। ਜੰਗਜੂ Sikh 200 ਤੋਂ ਵੱਧ ਨਹੀਂ ਸਨ, ਜਦੋਂ ਕਿ ਕੰਪਲੈਕਸ ਦੇ ਅੰਦਰ ਉਹਨਾਂ ਨਾਲ ਲੜ ਰਹੀ ਫੌਜ ਦੀ ਗਿਣਤੀ ਘੱਟ ਤੋਂ ਘੱਟ 7000 ਸੀ। Sikh ਲੜਾਕੂਆਂ ਕੋਲ ਕੋਈ ਸੰਚਾਰ ਸਾਧਨ ਨਹੀਂ ਸੀ ਅਤੇ ਨਾ ਹੀ ਰਸਦ ਪਾਣੀ ਲਿਆਉਣ ਦਾ ਕੋਈ ਸਾਧਨ ਜਾਂ ਰਸਤਾ ਸੀ। ਉਹ ਬਾਕੀ ਸੂਬੇ, ਦੇਸ਼ ਅਤੇ ਸੰਸਾਰ ਨਾਲੋਂ ਪੂਰੀ ਤਰ੍ਹਾਂ ਕੱਟ ਚੁੱਕੇ ਸਨ। ਉਹ ਪੂਰੀ ਤਰ੍ਹਾਂ ਦਰਬਾਰ ਸਾਹਿਬ ਕੰਪਲੈਕਸ ਅਤੇ ਵਿਸ਼ੇਸ਼ ਕਰਕੇ ਅਕਾਲ ਤਖਤ ਸਾਹਿਬ ਦੇ ਅੰਦਰ ਘਿਰ ਗਏ ਸਨ। ਬਿਜਲੀ ਅਤੇ ਪਾਣੀ ਦੀ ਸਪਲਾਈ ਵੀ ਕੱਟ ਦਿੱਤੀ ਗਈ ਸੀ। ਉਹਨਾਂ ਕੋਲ ਆਪਣੇ ਟਿਕਾਣਿਆਂ ਨੂੰ ਮਜ਼ਬੂਤ ਬਣਾਈ ਰੱਖਣ ਲਈ ਕੋਈ ਵਾਧੂ ਰਾਖਵੇਂ ਜੁਝਾਰੂ ਅਤੇ ਜ਼ਖੀਰੇ ਨਹੀਂ ਸਨ। ਉਹਨਾਂ ਕੋਲ ਖਾਣ ਲਈ ਸਿਵਾਏ ਗੁੜ ਅਤੇ ਭੁੱਜੇ ਦਾਣਿਆਂ ਤੋਂ ਹੋਰ ਕੁਝ ਨਹੀਂ ਸੀ ਅਤੇ ਪੀਣ ਲਈ ਭਖਵੀਂ ਗਰਮੀ ਕਾਰਨ ਆਪਣੇ ਹੀ ਸਰੀਰਾਂ ਚੋਂ ਨੁਚੜ ਰਹੇ ਪਸੀਨੇ ਤੋਂ ਛੁੱਟ ਕੁਝ ਨਹੀਂ ਸੀ। ਉਹਨਾਂ ਕੋਲ ਜੰਗਲ ਪਾਣੀ ਜਾਣ ਲਈ ਵੀ ਕੋਈ ਜਗ੍ਹਾ ਨਹੀਂ ਸੀ। ਉਹਨਾਂ 7 ਰਾਤਾਂ ਅਤੇ 7 ਦਿਨ ਸੌਂ ਕੇ ਨਹੀਂ ਸੀ ਦੇਖਿਆ। ਇਹਨਾਂ ਭਿਅੰਕਰ ਹਾਲਾਤਾਂ ਵਿੱਚ ਉਹ ਥੱਕ ਟੁੱਟ ਚੁੱਕੇ ਸਨ। ਦੂਜੇ ਪਾਸੇ ਭਾਰਤੀ ਫੌਜ ਕੋਲ ਹਰ ਤਰ੍ਹਾਂ ਦੀ ਸਮੱਗਰੀ, ਸਹੂਲਤਾਂ, ਰਾਖਵੇਂ ਭੰਡਾਰ ਸਨ ਅਤੇ ਹੋਰ ਕੀ ਕੁਝ ਨਹੀਂ ਸੀ। ਇਸ ਦੇ ਬਾਵਜੂਦ ਵੀ Singh ਵੀਰਤਾਪੂਰਵਕ ਲੜੇ ਅਤੇ ਉਹਨਾਂ ਆਪਣੀ ਕਮਾਲ ਦੀ ਜਵਾਂਮਰਦੀ, ਦਲੇਰੀ ਅਤੇ ਜੰਗੀ ਮਹਾਰਤ ਦਾ ਪ੍ਰਦਰਸ਼ਨ ਕੀਤਾ ਅਤੇ ਹਰ ਤਰ੍ਹਾਂ ਦੇ ਹਥਿਆਰਾਂ ਅਤੇ ਜ਼ਖੀਰੇ ਨਾਲ ਬਾਖੂਬੀ ਲੈਸ ਭਾਰਤੀ ਫੌਜ ਨੂੰ 5 ਦਿਨ ਤੱਕ ਖੁੱਡੇ ਲਾਈ ਰੱਖਿਆ ਅਤੇ ਅਜਿਹਾ ਲਹੂ ਭਿੱਜਾ ਜਵਾਬ ਦਿੱਤਾ ਜੋ ਫੌਜ ਰਹਿੰਦੀ ਦੁਨੀਆ ਤੱਕ ਯਾਦ ਰੱਖੇਗੀ। ਅਗਰ ਜੁਝਾਰੂ ਸਿੰਘਾਂ ਕੋਲ ਫੌਜ ਦੇ ਬਰਾਬਰ ਹੀ ਹਥਿਆਰ ਹੁੰਦੇ ਅਤੇ ਜੇ ਉਹਨਾਂ ਦੀ ਗਿਣਤੀ ਫੌਜ ਤੋਂ 10ਵਾਂ ਹਿੱਸਾ ਵੀ ਹੁੰਦੀ ਤਾਂ ਉਹ ਫੌਜ ਨੂੰ ਦਿੱਲੀ ਤੱਕ ਜਾਂ ਸ਼ਾਇਦ ਜਮਨਾ ਤੋਂ ਵੀ ਪਾਰ ਧੱਕ ਆਉਂਦੇ। ਇਹ ਅਸਾਵੀਂ ਜੰਗ ਜੋ ਸੰਤ ਭਿੰਡਰਾਂਵਾਲੇ ਦੇ ਮੁੱਠੀ ਭਰ ਜੁਝਾਰੂ ਸਾਥੀਆਂ ਨੇ ਲੜੀ, SikhItihas ਵਿੱਚ ਸੁਨਹਿਰੀ ਅੱਖਰਾਂ ਨਾਲ ਦਰਜ ਹੋਵੇਗੀ। ਇਸ ਬੇਮਿਸਾਲ ਬਹਾਦਰੀ ਦਾ ਸਿਹਰਾ ਸੰਤ ਭਿੰਡਰਾਂਵਾਲੇ ਦੇ ਸਿਰ ਬੱਝਦਾ ਹੈ, ਜਿਸ ਨੇ ਸਿੱਖਾਂ ਨੂੰ ਆਪਣੇ ਹੱਕਾਂ ਲਈ ਲੜਨ ਅਤੇ ਆਪਣੇ ਧਰਮ ਦੀ ਰਾਖੀ ਕਰਨ ਲਈ ਉਤਸ਼ਾਹਿਤ ਅਤੇ ਪ੍ਰੇਰਿਤ ਕੀਤਾ। ਇਹ ਕਹਿਣਾ ਵੀ ਬਿਲਕੁਲ ਅਤਕਥਨੀ ਨਹੀਂ ਹੋਵੇਗਾ ਕਿ ਗੁਰੂ ਗੋਬਿੰਦ Singh ਜੀ ਤੋਂ ਬਾਅਦ ਕੇਵਲ ਸੰਤ ਭਿੰਡਰਾਂਵਾਲਾ ਹੀ ਸੀ ਜਿਸ ਨੇ ਖਾਲਸੇ ਨੂੰ ਅਣਖ ਨਾਲ ਜੀਣ ਅਤੇ ਸ਼ਾਨ ਨਾਲ ਮਰਨ ਦੀ ਜਾਂਚ ਸਿਖਾਈ।
मैं काफ़ी दिनों से इस किताब को लेकर, गुजरात फाइल्स जो मेरी किताब है, इसको लेकर काफ़ी दिनों से घूम रही हूँ, हर जगह हर शहर में घूम रही हूँ, क्योंकि आज जब मैं खड़ी हूँ यहाँ पर ये किताब का Punjabi एडिशन आ चुका है और कल ही मैंने इसका उर्दू एडिशन दिल्ली में लॉन्च किया। इसका मकसद सिर्फ एक है कि आप इसको पढ़ें और ये समझें कि हम इस पूरी लड़ाई में हम सब साथ हैं। ये आपकी अकेली की और मेरी अकेली की लड़ाई नहीं है। जब आप इस किताब के पन्नों को पढ़ेंगे तो आपको लगेगा ये तो हमारे साथ भी हुआ है, इसी मिनिस्टर ने तो हमारे दंगे भड़काने के लिए हमारे साथ भी यही कहा है, इसी पुलिस ऑफिसर ने तो इतने इनोसेंट लोगों को एक साथ मारा है। जब आप एक एक पन्ने पढ़ेंगे उसमें से आपको 1984 और 1993 का दर्द नजर आएगा।
और इसीलिए ये किताब और इसीलिए जर्नलिज्म ज़रूरी है। मैंने स्टिंग ऑपरेशन किया, मैं मैथिली त्यागी बन गई। एक 26 साल की उम्र थी मेरी। एक American Film Institute Conservatory Hollywood की स्टूडेंट बनकर मैं गुजरात में गई। एक छोटे से मकान में एक स्टूडेंट बनकर रह रही थी। उस वक्त मैंने गुजरात के होम सेक्रेटरी जो 2002 में थे, उनका स्टिंग ऑपरेशन किया। गुजरात के deputy general of police, Gujarat के आईबी चीफ, गुजरात के सुपरिंटेंडेंट एटीएस, यहाँ तक कि नरेंद्र मोदी खुद का स्टिंग किया मैंने। मैं सिर्फ 26 साल की थी और मुझे याद है कि जिस दिन मैं नरेंद्र मोदी को मिली, उसके फौरन बाद मेरे ऑफिस ने मुझे बुला लिया, क्योंकि वो डर गए थे कि नरेंद्र मोदी 2014 में आएंगे तो ऑफिस बंद करवा देंगे। और मुझे याद है कि मैं नरेंद्र मोदी से मिलने के लिए गई उनके ऑफिस में, तो उनके टेबल पर एक किताब रखी थी बराक ओबामा की। तो उन्होंने कहा, "One day I want to be like this man." And today he is the Prime Minister of this country, and I feel ashamed. I feel really ashamed that this man is the Prime Minister of a country after presiding over a genocide and a carnage. रोंगटे खड़े हो जाते हैं मेरे। It's like कि हम कमलनाथ या सज्जन कुमार को आप कहें कि इस मुल्क का प्रधानमंत्री बना दिया जाए तो कैसा लगेगा? ये वही दर्द है जो हर रोज फील करते हैं। और अगर ये बात मैं अपने लिबरल दोस्तों से कहूँ, रिपोर्टर से कहूँ, तो कहते हैं, "कम ऑन यार, let it be the past." I am sorry, it's not the past. It's about justice. It's never about the past, because if you keep forgetting the past, you will never get justice. 84 cannot be forgotten. 93 cannot be forgotten. 2002 can never be forgotten. Because if we forget it, we will forget our history, and history can never be forgotten. History will be kind and objective. ये सब होने के बावजूद मुझसे होम सेक्रेटरी मेरे स्टिंग ऑपरेशन में कहते हैं कि नरेंद्र मोदी अगर चाहते तो दंगों को रोक सकते थे, लेकिन उन्होंने नहीं रोका क्योंकि उसके बलबूते पर सीएम बने। गुजरात के एटीएस चीफ मुझसे कहते हैं कि नरेंद्र मोदी लोगों को बेवकूफ बनाता है और वो बन जाते हैं। इशरत जहां को तो उन्होंने अपने फार्म हाउस में अमित शाह ने रखा हुआ था। एक और ऑफिसर कहते हैं कि गुजरात के होम मिनिस्टर हरेन पांड्या, उसको तो इन्होंने ही मरवाया है। इन सब के बावजूद मेरी जो मेन स्ट्रीम मीडिया है वो बहुत चुप बैठी है। वो इसलिए चुप बैठी है क्योंकि उसके चुप रहने से मेरी जो सरकार है वो भी चुप रहेगी, और सरकार इसलिए चुप है क्योंकि आज की मीडिया चुप है। मेरे लिए जरूरी था शायद ये किताब लिखना, क्योंकि ये जो इन्वेस्टिगेशन मैंने की ये छपी नहीं, तहलका ने इसे छापा नहीं, ये कह दिया कि इससे हमारा ऑफिस बंद हो जाएगा। लेकिन ये किताब मेरे लिए छापना इसलिए जरूरी थी because ये मेरे कॉन्शियस पर वे कर रहा था, क्योंकि रोज रात मैं ये सोती थी ये सोच कर कि जो लोग गुजरात में आज भी रिलीफ कैंप में हैं, उनकी आशा मुझसे है और मैं उसको पूरी नहीं कर रही हूँ। 1984, 93, 2002, हर बार जब इलेक्शन आता है उठा लिया जाता है और हर बार आप और हम जानते हैं कि क्या होता है।